Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਇੱਕ ਨਵੇਂ ਆਰਟੀਕਲ, ਇੱਕ ਨਵੇਂ ਲੇਖ ਨਾਲ ਤੁਹਾਡੇ ਰੂਬਰੂ ਹੋਣ ਲੱਗੇ ਹਾਂ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦੀ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਅਜਿਹੇ ਆਰਟੀਕਲ ਤੇ ਪ੍ਰੋਗਰਾਮ ਪਸੰਦ ਆ ਰਹੇ ਹੋਣਗੇ। ਤੁਸੀਂ ਇਸ ਨੂੰ ਅੱਗੇ ਜ਼ਰੂਰ ਵਧਾ ਦਿਆ ਕਰੋ, ਯਾਨੀ ਕਿ ਇਹਦਾ ਫੈਲਾਅ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਾ ਟੌਪਿਕ ਹੈ ਅਸੀਂ ਖੁਆਰ ਹੋਣਾ ਹੀ ਸੀ। ਕਿਸਾਨ ਅੰਦੋਲਨ ਦੇ ਸ਼ੰਭੂ ਬੈਰੀਅਰ ਤੋਂ ਲਾਲ ਕਿਲੇ ਤੱਕ, ਫਿਰ ਦੀਪ ਸਿੱਧੂ ਦੇ ਸੜਕ ਹਾਦਸੇ ਰਾਹੀਂ ਕੀਤੇ ਗਏ ਕਤਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਆਮਦ ਤੋਂ ਪਿੱਛੋਂ ਹੁਣ ਤੱਕ ਝਾਤ ਮਾਰੀਏ ਤਾਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਉਹਨਾਂ ਦੀ ਆਮਦ ਨੇ ਪੰਜਾਬ ਦੀ ਉੱਨੀ ਸੌ ਚੁਰਾਸੀ ਤੋਂ ਬਾਅਦ ਭਟਕਾਈ ਪਈ ਸਿੱਖ ਨੌਜਵਾਨੀ ਨੂੰ ਸੁਰਤ ਨੂੰ ਝੰਜੋੜ ਕੇ ਆਪਣੇ ਇਤਿਹਾਸ, ਸੱਭਿਆਚਾਰ, ਆਪਣੀ ਹੋਂਦ ਦਾ ਅਹਿਸਾਸ ਕਰਾ ਆਪਣੇ ਮੂਲ ਵੱਲ ਪਰਤਣ ਲਈ ਜਾਗ ਲਾ ਦਿੱਤਾ ਹੈ। ਨਤੀਜੇ ਦੁਨੀਆ ਭਰ 'ਚ ਪੰਜਾਬ ਨੂੰ ਆਪਦੀ ਰੂਹ 'ਚ ਸਮਾਈ ਬੈਠਾ ਪੰਜਾਬ ਪ੍ਰਸਤ ਆਪਦੀ ਮਿੱਟੀ ਪ੍ਰਤੀ ਸੁਚੇਤ ਹੋ ਰਿਹਾ। ਜੇ ਇਹ ਸੱਚ ਨਾ ਹੁੰਦਾ ਤਾਂ ਸਟੇਟ ਨੂੰ ਦੀਪ ਸਿੱਧੂ, ਸਿੱਧੂ ਮੂਸੇਵਾਲੇ ਤੋਂ ਲੈ ਕੇ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਖੰਡਾ, ਭਾਈ ਹਰਦੀਪ ਸਿੰਘ ਨਿੱਝਰ ਤੱਕ ਸਿੱਖਾਂ ਦੇ ਕਤਲ ਕਰਨ ਦੀ ਕੀ ਲੋੜ ਪੈ ਗਈ ਸੀ? ਇਹ ਕਿਹੜੀ ਸੋਚ ਸੀ ਜੋ ਪੰਜਾਬ ਦੇ ਤਖਤ ਤੇ ਕੇਜਰੀਵਾਲ ਰਾਹੀਂ ਮਸਕਰਾ ਬਿਠਾਉਣ ਤੋਂ ਪਹਿਲਾਂ ਉਸ ਨੂੰ ਪੈਰਾਂ 'ਚ ਲਟਕਾ ਕੇ ਸਿੱਖਾਂ ਨੂੰ ਜਲੀਲ ਕਰ ਰਹੀ ਸੀ? ਇਹ ਤੁਹਾਡੀ ਔਕਾਤ ਹੈ, ਮੋਦੀ ਨਾ ਸਹੀ, ਕੇਜਰੀਵਾਲ ਸਹੀ, ਪਰ ਪੰਜਾਬ ਤੇ ਕੰਟਰੋਲ ਸਾਡਾ ਹੀ ਰਹੂ। ਇਹੀ ਉਹ ਸੋਚ ਹੈ ਜੋ ਕਦੇ ਵਾਜਪਾਈ 'ਚ ਲੁਕਵੇਂ ਅਡਵਾਨੀ ਤੋਂ ਹੁੰਦੀ ਬਾਦਲਕਿਆਂ 'ਚ ਗੁਜ਼ਰਦੀ ਮੋਦੀ ਅਮਿਤ ਸ਼ਾਹ ਰਾਹੀਂ ਬੇਅੰਤੇ ਬੁੱਚੜ ਦੇ ਪੋਤੇ ਤੱਕ ਪਹੁੰਚ ਆਪ ਦੇ ਅਸਲ ਹੰਕਾਰੀ ਰੂਪ 'ਚ ਪ੍ਰਗਟ ਹੋ ਰਹੀ ਹੈ, ਜਿਵੇਂ ਕਿਸੇ ਵੇਲੇ ਇੰਦਰਾ ਗਾਂਧੀ ਦੇ ਦੀ ਦਾਦੇ 'ਚ ਹੋਈ ਸੀ, ਜਿਵੇਂ ਮੁਗਲੀਆ ਹਕੂਮਤ ਦੀ ਹੋਈ ਸੀ। ਇਸੇ ਲਈ ਕਦੇ ਤੱਤੀਆਂ ਤਵੀਆਂ, ਕਦੇ ਚਾਂਦਨੀ ਚੌਂਕ, ਕਦੀ ਸਰਹੰਦ ਦੀਆਂ ਦੀਵਾਰਾਂ, ਕਦੀ ਆਰੇ, ਕਦੇ ਚਰਖੜੀਆਂ, ਕਦੇ ਬੰਦ-ਬੰਦ, ਕਦੇ ਖੋਪਰ ਲਹਿੰਦੇ ਹੀ ਗਏ। ਉੱਨੀ ਸੌ ਚੁਰਾਸੀ ਆਉਂਦਿਆਂ ਫਰਕ ਕੀ ਸੀ? ਫਰਕ ਕੋਈ ਨਹੀਂ ਸੀ। ਫਰਕ ਸਿਰਫ ਸਮੇਂ ਤੇ ਸਥਾਨ ਦਾ ਸੀ, ਪਾਤਰਾਂ ਦਾ ਸੀ, ਪਰ ਹੰਕਾਰ ਉਹੀ ਸੀ। ਹੱਕ ਤੇ ਸੱਚ ਲਈ ਬੋਲਣ ਤੇ ਖੜਨ ਵਾਲੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਥਾਣਿਆਂ 'ਚ ਉਹਨਾਂ ਦੇ ਗੁਪਤ ਅੰਗਾਂ 'ਚ ਕਰੰਟ ਲਾ ਮਿਰਚਾਂ ਭਰਨ ਵਾਲੀ ਸੋਚ ਉਹੀ ਸੀ, ਕਿਉਂਕਿ ਸਟੇਟ ਉਹੀ ਸੀ, ਸਿਰਫ ਰੂਪ ਬਦਲ ਗਿਆ ਸੀ। ਜਿਨ੍ਹਾਂ ਨੇ ਠੀਕ ਹੀ ਕਿਹਾ ਸੀ ਕਿ ਸਿੱਖੋ, ਤੁਸੀਂ ਇਹਨਾਂ ਨੂੰ ਗੁਲਾਮ ਵੇਖਿਆ, ਰਾਜ ਕਰਦਾ ਨਹੀਂ।
ਉਹਨੂੰ ਕਿਵੇਂ ਪਤਾ ਸੀ? ਉਹਨੂੰ ਪਤਾ ਸੀ ਕਿਉਂਕਿ ਉਹ ਵੀ ਤਾਂ ਲੰਡਨ ਤੋਂ ਹੀ ਆਇਆ ਸੀ। ਭਲਿਓ, ਕੀ ਅੱਜ ਦੋ ਹਜ਼ਾਰ ਚੌਵੀ ਆਉਂਦਿਆਂ ਅਜੇ ਕੁਝ ਵੀ ਲੁਕਿਆ ਰਹਿ ਗਿਆ? ਯਾਦ ਰੱਖ ਲਿਓ, ਪੰਜਾਬ ਗੁਰਾਂ ਦੇ ਨਾਂ ਤੇ ਹੀ ਵਸਦਾ ਤੇ ਪੰਜਾਬ ਨੇ ਜੇ ਵਸਣਾ ਤਾਂ ਗੁਰੂ ਦੀ ਸੋਚ ਤੇ ਪਹਿਰਾ ਦੇ ਕੇ ਹੀ ਬਚਣਾ। ਜੇ ਇਹ ਸੱਚ ਨਹੀਂ ਹੈ ਜਾਂ ਨਹੀਂ ਸੀ ਤਾਂ ਭੁੱਲਣਾ ਨਹੀਂ ਚਾਹੀਦਾ ਕਿ ਮੁਗਲੀਆ ਸੰਤੁਲਨ ਰਾਹੀਂ ਨਾ ਮੱਸਾ ਰੰਗੜ ਰਿਹਾ, ਨਾ ਦੁਨੀਆ ਤੇ ਰਾਜ ਕਰਨ ਵਾਲੀ ਅੰਗਰੇਜ਼ ਸਲਤਨਤ ਸੰਤੁਲਤ ਰਹੀ, ਨਾ ਗਾਂਧੀ ਰਿਹਾ, ਨਾ ਗਾਂਧੀ ਦੀ ਇੰਦਰਾ ਬੀਬੀ ਰਹੀ, ਨਾ ਹੀ ਦਾਦਾ ਜੀ ਰਹੇ। ਜੇ ਇਹੀ ਆਖਰੀ ਸੱਚ ਹੈ ਤਾਂ ਫੈਸਲਾ ਸਮੇਂ ਨੇ ਕਰ ਹੀ ਦੇਣਾ। ਪੰਜਾਬ ਦੀ ਅਸਲ ਸੋਚ ਅਠਾਰਾਂ ਸੌ ਉਣੰਜਾ ਤੋਂ ਬਾਅਦ ਲਗਾਤਾਰ ਹੋਈ ਸੂਖਮ ਨਸਲਕੁਸ਼ੀ ਦੇ ਰਾਹ ਭਟਕਾ ਦਿੱਤੀ ਗਈ। ਅਸੀਂ ਦੇਖਣ ਨੂੰ ਸਿੱਖ ਰਹਿ ਗਏ, ਪਰ ਗੁਰੂ ਸੋਚ ਤੋਂ ਵਿਸਾਰ ਕੇ ਭਰੋਸਾ ਅੰਗਰੇਜ਼, ਗਾਂਧੀ, ਨਹਿਰੂ, ਪਟੇਲ, ਇੰਦਰਾ, ਵਾਜਪਾਈ, ਮੋਦੀ ਕਰਨ ਲੱਗ ਗਏ। ਖੁਆਰ ਤਾਂ ਹੋਣਾ ਹੀ ਸੀ। ਅਸੀਂ ਅਠਾਰਾਂ ਸੌ ਉਣੰਜਾ ਤੋਂ ਦੋ ਹਜ਼ਾਰ ਚੌਵੀ ਆਉਂਦਿਆਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਪੰਜਾਬ ਨੂੰ ਕਦੇ ਅੰਗਰੇਜ਼, ਕਦੇ ਗਾਂਧੀ, ਨਹਿਰੂ, ਇੰਦਰਾ, ਕਦੇ ਵਾਜਪਾਈ, ਮੋਦੀ, ਕਦੇ ਇਨਕਲਾਬ ਜਿੰਦਾਬਾਦ ਦੇ ਚੌਕਠੇ ਤੋਂ ਵੇਖਣ ਵਾਲਿਆਂ ਦਾ ਅਸਲ ਮਨੋਰਥ ਕੀ ਸੀ ਤੇ ਹੈ। ਅੱਜ ਤੱਕ ਇਹ ਸਮਝ ਨਹੀਂ ਪਾਏ ਕਿ ਇਤਿਹਾਸ ਤਾਂ ਨੰਗੀ ਚਿੱਟੀ ਗਵਾਹੀ ਭਰਦਾ ਹੈ ਕਿ ਭਾਰਤੀ ਸਟੇਟ ਚਲਾ ਰਹੇ ਲੋਕਾਂ ਦੇ ਪੂਰਵਜ ਪੂਰਵਜ ਤਾਂ ਅੰਗਰੇਜ਼ ਨਾਲ ਰਲ ਕੇ ਸਿੱਖ ਰਾਜ ਨੂੰ ਖਤਮ ਕਰਨ ਆਏ ਸੀ, ਫਿਰ ਇਹ ਪੰਜਾਬ ਦੇ ਖੈਰਖਵਾਹ ਕਿਵੇਂ ਹੋਣੇ ਸੀ? ਜੇ ਅਸੀਂ ਹੁਣ ਤੱਕ ਸਮਝ ਗਏ ਹੁੰਦੇ ਤਾਂ ਸਾਨੂੰ ਸਮਝ ਪੈ ਜਾਣੀ ਸੀ ਪੰਜਾਬ ਦੇ ਟੁਕੜੇ ਕਿਉਂ ਹੋਏ, ਦਰਬਾਰ ਸਾਹਿਬ ਕਿਉਂ ਢਾਇਆ ਗਿਆ, ਸਾਡੀ ਨਿਆਰੀ ਹੋਂਦ ਮੇਟਣ ਲਈ ਸੰਵਿਧਾਨ ਦੀ ਆੜ ਕਿਉਂ ਲਈ ਗਈ, ਸਾਡੀ ਅਣਖ ਆਬਰੂ ਸ਼ਰੇਆਮ ਕਿਉਂ ਰੋਲੀ ਗਈ। ਤੇ ਅੱਜ ਦੋ ਹਜ਼ਾਰ ਚੌਵੀ ਤੱਕ ਆਉਂਦਿਆਂ ਦੀਪ ਸਿੱਧੂ, ਸਿੱਧੂ ਮੂਸੇਵਾਲੇ, ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਝਰ, ਅਵਤਾਰ ਸਿੰਘ ਖੰਡਾ ਦਾ ਕਤਲ ਕਿਉਂ ਹੋਇਆ? ਸੋਚਿਓ ਜਰਾ। ਜੇ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਛਿੱਤਰ ਖਾ ਖਾ ਇਨਸਾਫ ਲਈ ਭੀਖ ਨਾ ਮੰਗ ਰਹੇ ਹੁੰਦੇ। ਇਹੀ ਤਾਂ ਸਰੀਰਕ ਤੇ ਮਾਨਸਿਕ ਨਸਲਕੁਸ਼ੀ ਦੇ ਨੰਗੇ ਚਿੱਟੇ ਸਬੂਤ ਨੇ ਭਲਿਓ। ਇਹੀ ਤਾਂ ਨੰਗੇ ਚਿੱਟੇ ਸਬੂਤ ਨੇ ਕਿ ਅਸੀਂ ਆਪਣੇ ਮੂਲ ਧੁਰੋਂ ਧੁਰੇ ਗੁਰੂ ਸਿਧਾਂਤ ਨਾਲ ਟੁੱਟ ਚੁੱਕੇ ਹਾਂ। ਅਸੀਂ ਖੁਆਰ ਤਾਂ ਹੋਣਾ ਹੀ ਸੀ।
ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਵਾਲਾ ਆਰਟੀਕਲ ਪਸੰਦ ਆਵੇਗਾ। ਪਸੰਦ ਆਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਵਧਾ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਪਤਾ ਕਿ ਇਸ ਚੈਨਲ ਨੂੰ ਭਾਰਤ ਵਿੱਚ ਬੈਨ ਕੀਤਾ ਹੋਇਆ, ਯਾਨੀ ਕਿ ਬੰਦ ਕੀਤਾ ਹੋਇਆ, ਤੇ ਅਸੀਂ ਸਿੱਧੀ ਸਿੱਧੀ ਆਸ ਆਪਣੇ ਵਰਗੀ ਸੋਚ ਰੱਖਣ ਵਾਲਿਆਂ ਤੋਂ ਜ਼ਰੂਰ ਕਰਦੇ ਹਾਂ ਕਿ ਤੁਸੀਂ ਕਮ ਸੇ ਕਮ ਇਸ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਆਪਣਾ ਫਰਜ਼ ਨਿਭਾ ਦਿਓ। ਅਸੀਂ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਨਿਭਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅਜਿਹਾ ਕੁਝ ਜ਼ਰੂਰ ਪਸੰਦ ਆ ਰਿਹਾ ਹੋਵੇਗਾ। ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ, ਪੇਸ਼ਕਸ਼ Punjabi awaz canada. ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਮਿਲਦੇ ਹਾਂ ਇੱਕ ਨਵੇਂ ਆਰਟੀਕਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।